ਹੁਣ ਆਹ ਦੇਖ ਯਾਰ, ਜਾਨ ਹੀ ਆ ਗਈ ਵਾਪਸ ਯਾਰ ਇਹਦੇ ਵਿੱਚ।
ਤੇ ਹੋਰ ਤਿੰਨ ਚਾਰ ਦਿਨਾਂ ਦੇ ਵਿੱਚ ਵਧੀਆ ਫਰਕ ਪੈ ਗਿਆ, ਤਾਂ ਬਾਹਲੀ ਵਧੀਆ ਚੀਜ਼ ਆਪਾਂ ਬਣਾ ਲਈ ਹੈ ਨਾ।
ਜੇ ਆਪਾਂ ਇਹਦਾ ਧਿਆਨ ਨਾ ਕਰਦੇ ਨਾ ਪਵਨ, ਇਹ ਤਾਂ ਹੋ ਗਈ ਸੀ ਛੁੱਟੀ।
ਹੋਰ ਹੋਰ ਬਚ ਗਿਆ।
ਮੈਂ
ਚਲੋ ਆਪਾਂ ਦੋਸਤਾਂ ਨੂੰ ਵੀ ਦੱਸ ਦਈਏ ਵੀ ਕਿਵੇਂ ਮਤਲਬ ਕਿ ਠੀਕ ਹੋ ਗਿਆ ਹਨਾ।
ਬਿਲਕੁਲ ਦੋਸਤੋ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਵੀ ਦੱਸਦੇ ਇਹਦੇ ਨਾਲ ਕੀ ਹੋਇਆ ਸੀ, ਕਿਵੇਂ ਇਹ ਬਿਮਾਰ ਹੋ ਗਿਆ ਸੀਗਾ।
ਦੋਸਤੋ, ਆ ਜਿਹੜੇ ਤੁਸੀਂ ਪਾਰਕ ਦੇ ਵਿੱਚ ਬੂਟੇ ਦੇਖ ਰਹੇ ਹੋ ਨਾ,
ਦੋਸਤੋ, ਇਹ ਸਾਡੇ ਪੰਦਰਾਂ ਸਾਲ ਬੂਟੇ ਪੁਰਾਣੇ ਆ ਤੇ ਇਹਨਾਂ ਨੂੰ ਇੰਨੀ ਜ਼ਿਆਦਾ ਸਿਉਂਕ ਲੱਗ ਗਈ ਸੀ ਤੇ ਜਿਹੜਾ ਆਹ ਜਿਹੜਾ ਬੂਟਾ ਤੁਸੀਂ ਦੇਖ ਰਹੇ ਹੋ, ਇਹ ਤਾਂ ਬਸ ਡਿੱਗਣ ਵਾਲਾ ਹੀ ਹੋ ਗਿਆ ਸੀ ਤੇ ਜੜ ਜਮਾਂ ਖੋਖਲੀ ਹੋ ਗਈ ਸੀ। ਤੇ ਦੋਸਤੋ, ਇਹਦੇ ਵਿੱਚ ਅਸੀਂ ਕਲੋਰੋ ਜਾਂ ਹੋਰ ਬਹੁਤ ਚੀਜ਼ਾਂ ਪਾ ਕੇ ਦੇਖੀਆਂ, ਮਤਲਬ ਕਿ ਸਿਉਂਕ ਮਰ ਨਹੀਂ ਰਹੀ ਸੀ, ਬਾਰ-ਬਾਰ ਫਿਰ ਸਿਉਂਕ ਲੱਗ ਰਹੀ ਸੀ।
ਹਾਂਜੀ
ਫਿਰ ਦੋਸਤੋ, ਅਸੀਂ ਇੱਕ ਨੈੱਟ ਤੋਂ ਦੇਖੀ ਮਤਲਬ ਕਿ ਇੱਕ ਵੀਡੀਓ ਜਿਹਦੇ ਵਿੱਚ ਸਿਉਂਕ ਦਾ ਪ੍ਰੋਪਰ ਹੱਲ ਮਿਲਿਆ ਤੇ ਉਹ ਅੱਜ ਤੁਹਾਨੂੰ ਵੀ ਦੱਸਦੇ ਵੀ ਉਹ ਹੱਲ ਕੀ ਸੀਗਾ ਜਿਹਨੇ ਸਾਡੇ ਬੂਟਿਆਂ ਦੀ ਲਾਈਫ ਜ਼ਿੰਦਗੀ ਦੁਬਾਰਾ ਤੋਂ ਬਣਾਤੀ।
ਹਾਂਜੀ ਹਾਂਜੀ, ਜਿਹੜੀਆਂ ਚੀਜ਼ਾਂ ਆਪਣੇ ਘਰੇ ਹੀ ਪਈਆਂ ਹੁੰਦੀਆਂ ਦੋਸਤੋ, ਉਹੀ ਚੀਜ਼ਾਂ ਤੋਂ ਆਪਾਂ ਇਹ ਵਾਲਾ ਸੋਲਿਊਸ਼ਨ ਜਿਹੜਾ ਕਿ ਬਣਾਉਣ ਲੱਗੇ ਆ। ਆਪਾਂ ਇੱਕ ਲੀਟਰ ਲੈ ਲਿਆ ਜੀ ਪਾਣੀ, ਤੇ ਤੁਸੀਂ ਆਪਦੇ ਬੂਟਿਆਂ ਦੇ ਹਿਸਾਬ ਦੇ ਨਾਲ ਹੈ ਜਿਹੜਾ ਕਿ ਪਾਣੀ ਲੈ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਕਿ ਚਾਲੀ ਪੰਜਾਹ ਪੱਤੇ ਪਾਵਾਂਗੇ ਜੀ ਨਿੰਮ ਦੇ। ਨਿੰਮ ਦੇ ਪੱਤਿਆਂ ਨੂੰ ਆਪਾਂ ਇਸ ਪਾਣੀ ਦੇ ਵਿੱਚ ਦੋਸਤੋ ਰਿੰਨ ਲੈਣਾ। ਤੇ ਹੁਣ ਆਪਾਂ ਦੋਸਤੋ ਇਹਦੇ ਵਿੱਚ ਪਾਵਾਂਗੇ ਜੀ ਹੀਰਾ ਹਿੰਗ।
ਅੱਛਾ, ਹੀਰਾ ਹਿੰਗ,
ਹਾਂਜੀ, ਇਹ ਤੁਹਾਨੂੰ ਤੁਹਾਨੂੰ ਜਿਹੜੇ ਕਿ ਪੰਸਾਰੀਆਂ ਦੇ ਦੁਕਾਨ ਤੋਂ ਮਿਲ ਜੂਗੀ, ਜਿੱਥੋਂ ਆਪਾਂ ਸੌਦਾ ਵਗੈਰਾ ਲੈ ਕੇ ਆਉਂਦੇ ਆ।
ਠੀਕ
ਹੀਰਾ ਹਿੰਗ ਕਹਿੰਦੇ ਆ। ਤੇ ਇਹਦਾ ਆਪਾਂ ਇੱਕ ਚਮਚਾ ਜਿਹੜਾ ਕਿ ਇਹਦੇ ਵਿੱਚ ਪਾ ਦਾਂਗੇ।
ਠੀਕ
ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਜਿਹੜਾ ਕਿ ਪਾਣੀ ਦੇ ਵਿੱਚ ਉਬਾਲਾਂਗੇ।
ਠੀਕ।
ਜਿੰਨਾ ਚਿਰ ਆਪਣਾ ਪਾਣੀ ਜਿਹੜਾ ਕਿ ਅੱਧਾ ਨਹੀਂ ਰਹਿ ਜਾਂਦਾ, ਉਹਨਾਂ ਟਾਈਮ ਆਪਾਂ ਇਹਨੂੰ ਉਬਾਲ ਕੇ ਰੱਖਾਂਗੇ।
ਤੇ ਦੋਸਤੋ, ਇਹਦੇ ਵਿੱਚ ਹੋਰ ਵੀ ਬਹੁਤ ਕੁਝ ਪੈਂਦਾ, ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਲਾਸਟ 'ਚ ਪਤਾ ਲੱਗੂਗਾ।
ਹਾਂਜੀ ਹਾਂਜੀ, ਜਿਹੜਾ ਕਿ ਇਹ ਪਾਣੀ ਆਪਣਾ ਕਾਫੀ ਰਿੱਝ ਚੁੱਕਿਆ ਹੈਗਾ, ਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਆ ਬੰਦ।
ਠੀਕ
ਤੇ ਹੁਣ ਆਪਾਂ ਇਸ ਪਾਣੀ ਨੂੰ ਇੱਕ ਵਾਰੀ ਛਾਣ ਲਾਂਗੇ।
ਠੀਕ ਠੀਕ, ਹਾਂਜੀ,
ਹਾਂਜੀ, ਹੁਣ ਇਸ ਆਪਾਂ ਪਾਣੀ ਨੂੰ ਜਿਹੜਾ ਕਿ ਮੋਟੀ ਛਾਨਣੀ ਦੇ ਨਾਲ ਛਾਣ ਲਾਂਗੇ।
ਠੀਕ
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਸਿਰਕਾ।
ਠੀਕ
ਹਾਂਜੀ, ਤਿੰਨ ਚਾਰ ਜਿਹੜੇ ਕਿ ਢੱਕਣ ਆਪਾਂ ਸਿਰਕੇ ਦੇ ਪਾ ਲਾਂਗੇ।
ਠੀਕ। ਇਹਦਾ ਖੁਸ਼ਬੂ ਵੀ ਬਹੁਤ ਤੇਜ਼, ਪਾਉਣ ਕੋਲੇ ਨਹੀਂ ਖੜਿਆ ਜਾਂਦਾ।
ਹਾਂਜੀ,
ਠੀਕ
ਲਓ ਜੀ। ਤੇ ਹੁਣ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ ਜੀ, ਤਾਰਪੀਨ ਦਾ ਤੇਲ ਪਾਵਾਂਗੇ, ਜਿਹੜਾ ਕਿ ਆਪਣੇ ਤੁਹਾਨੂੰ ਪਤਾ ਹੀ ਆ ਵੀ ਕਲਰ ਵਗੈਰਾ 'ਚ ਆਪਾਂ ਯੂਜ਼ ਕਰਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕਰ ਲੈਂਦੇ ਆ ਜੀ ਮਿਕਸ, ਤੇ ਫਿਰ ਆਪਾਂ ਇਹਨੂੰ ਜਿਹੜਾ ਕਿ ਸਪਰੇਅ ਬੋਟਲ ਦੇ ਵਿੱਚ ਭਰ ਲਾਂਗੇ।
ਠੀਕ
ਹਾਂਜੀ, ਹੁਣ ਆਪਾਂ ਇਹਨੂੰ ਸਪਰੇਅ ਬੋਟਲ ਦੇ ਵਿੱਚ ਸਾਰੇ ਨੂੰ ਫਿਲ ਕਰ ਲੈਂਦੇ ਆ।
ਠੀਕ।
ਇਹਦਾ ਜਿਹੜਾ ਕਿ ਤੁਸੀਂ ਬੂਟੇ ਦੇ ਵਿੱਚ ਇੰਜੈਕਸ਼ਨ ਵੀ ਲਾ ਸਕਦੇ ਹੋ, ਇੰਜੈਕਸ਼ਨ ਨਾਲ ਲਾਉਣਾ ਤਾਂ।
ਜਿੱਥੇ ਦੋਸਤੋ ਸੁਰਾਖ ਕਰ ਲੈਂਦੇ ਆ, ਮਤਲਬ ਕਿ ਜਿਹੜੀਆਂ ਸਿਉਂਕ ਹੁੰਦੀ ਆ, ਉੱਥੇ ਤੁਸੀਂ ਇਹਨੂੰ ਮਤਲਬ ਕਿ ਫਿਲ ਕਰ ਸਕਦੇ ਹੋ।
ਹਾਂਜੀ, ਬਿਲਕੁਲ ਜੀ।
ਇਸੇ ਤਰ੍ਹਾਂ ਆਪਾਂ ਸਪਰੇਅ ਬੋਟਲ 'ਚ ਭਰ ਕੇ ਇਹਨੂੰ ਰੱਖ ਲਾਂਗੇ ਤੇ ਆਪਾਂ ਰੋਜ਼ ਦੀ ਰੋਜ਼ ਜਿਹੜਾ ਕਿ ਇਹਦਾ ਛਿੜਕਾਅ ਕਰਨਾ ਹੈਗਾ, ਤੇ ਤੁਸੀਂ ਰਿਜ਼ਲਟ ਆਪੇ ਹੀ ਦੇਖ ਲਿਓ ਜਿਹੜੀ ਆ ਹੀਰਾ ਹਿੰਗ ਹੁੰਦੀ ਆ।
ਠੀਕ ਹੈ ਦੋਸਤੋ, ਦੋ ਚਾਰ ਦਿਨਾਂ ਦੇ ਵਿੱਚ ਹੀ ਬੂਟੇ ਤੁਹਾਡੇ, ਮੈਂ ਕਹਿੰਦਾ ਵੀ ਤੁਹਾਡੇ ਬੂਟਿਆਂ ਦੀ ਰੰਗਤ ਹੀ ਬਦਲ ਜੂਗੀ। ਜੇ ਸਿਉਂਕ ਨਹੀਂ ਵੀ ਪਈ ਨਾ ਤਾਂ ਵੀ ਤਾਂ ਵੀ ਤੁਹਾਡੇ ਬੂਟੇ ਹਰੇ ਭਰੇ ਹੋ ਜਾਣਗੇ।
ਹਾਂਜੀ ਹਾਂਜੀ ਦੋਸਤੋ, ਆਹ ਸਾਡਾ ਬੂਟਾ ਸੀ ਜਿਹਨੂੰ ਸਿਉਂਕ ਆ ਜਿਹੜੀ ਕਾਫੀ ਪੈ ਚੁੱਕੀ ਸੀਗੀ, ਤੇ ਸਾਨੂੰ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਜਿਹੜਾ ਕਿ ਛਿੜਕਾਅ ਕਰਦੇ ਆ, ਜਿਹੜਾ ਆਪਾਂ ਸਾਰਾ ਮਟੀਰੀਅਲ ਬਣਾਇਆ ਹੈਗਾ। ਤੇ
ਤੇ ਦੋਸਤੋ ਆਹ ਦੇਖੋ ਤੁਸੀਂ, ਇਹਦੀਆਂ ਜੜ੍ਹਾਂ ਵੀ ਇੱਥੇ ਦੁਬਾਰਾ ਤੋਂ ਆਉਣ ਲੱਗ ਗਈਆਂ। ਚੀਜ਼ ਤੁਸੀਂ ਦੇਖ ਰਹੇ, ਨੋਟ ਕਰ ਰਹੇ ਹੋ। ਆਹ ਸਾਰਾ ਇਹ ਖਤਮ ਹੋ ਗਿਆ ਸੀ ਸਿਉਂਕ ਨਾਲ।
ਹਾਂਜੀ,
ਤੇ ਬੂਟੇ ਦੀ ਤੁਹਾਨੂੰ ਹਾਈਟ ਦਿਖਾਉਣਾ, ਬੂਟਾ ਕਿੱਡਾ ਵੱਡਾ। ਇਹਦਾ ਦੇਖੋ ਤੁਸੀਂ, ਬਹੁਤ ਹੀ ਵੱਡਾ ਬੂਟਾ ਦੋਸਤੋ, ਇਹ ਸਾਡਾ ਪੰਦਰਾਂ ਸਾਲ ਪੁਰਾਣਾ ਬੂਟਾ।
ਬਿਲਕੁਲ ਜੀ। ਤੇ ਐਡਾ ਬੂ ਜੇ ਐਡਾ ਬੂਟਾ ਖਰਾਬ ਹੋ ਜਾਏ ਤਾਂ ਕਿੰਨਾ ਜ਼ਿਆਦਾ ਦਿਲ ਦੁਖਦਾ, ਤੇ ਕਿਉਂ ਨਾ ਆਪਾਂ ਇਹਦਾ ਮਤਲਬ ਕਿ ਸੋਲਿਊਸ਼ਨ ਘਰੇ ਹੀ ਤਿਆਰ ਕਰ ਲਈਏ ਤੇ ਸਿਉਂਕ ਤੋਂ ਬਚਾ ਲਈਏ ਇਸ ਨੂੰ ਜਿੰਨਾ ਹੋ ਸਕੇ।
ਬਿਲਕੁਲ ਦੋਸਤੋ। ਤੇ ਸੋ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਜਾਣਕਾਰੀ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ।